99% log apni taqat gva dinde ne ਕਿਉਂਕਿ ਉਹ ਬਹੁਤ ਜ਼ਿਆਦਾ ਬੋਲਦੇ ਨੇ। ਕਦੇ ਸੋਚਿਆ ਵੀ ਸਾਡੇ ਵੱਡਿਆਂ ਨੇ ਕਿਉਂ ਇਹ ਕਿਹਾ, ਬੋਲੀ ਨੂੰ ਸੰਭਾਲੋ, ਇੱਜ਼ਤ ਨੂੰ ਸੰਭਾਲੋ? ਸਾਡੇ ਪੰਜਾਬ ਦੀ ਸੰਸਕ੍ਰਿਤੀ ਦੇ ਵਿੱਚ ਬੋਲਣ ਦੀ ਕਲਾ ਨੂੰ ਬਹੁਤ ਮਹੱਤਵ ਦਿੱਤਾ ਗਿਆ, ਪਰ ਅੱਜ ਮੈਂ ਤੁਹਾਨੂੰ ਬੋਲਣ ਦੀ ਨਹੀਂ, ਸਗੋਂ ਨਾ ਬੋਲਣ ਦੀ ਤਾਕਤ ਬਾਰੇ ਦੱਸਣ ਜਾ ਰਿਹਾ। ਅਕਸਰ ਅਸੀਂ ਸੋਚਦੇ ਹਾਂ ਕਿ ਜੋ ਜ਼ਿਆਦਾ ਬੋਲਦਾ ਹੈ ਉਹ ਜ਼ਿਆਦਾ ਹੁਸ਼ਿਆਰ ਹੁੰਦਾ, ਪਰ ਕੀ ਇਹ ਸੱਚ ਹੈ? ਕੀ ਹੁੰਦਾ ਜਦੋਂ ਤੁਸੀਂ ਬੋਲਣ ਦੀ ਬਜਾਏ ਸੁਣਨ ਦੀ ਆਦਤ ਪਾਉਂਦੇ ਹੋ, ਜਦੋਂ ਤੁਹਾਡੀ ਚੁੱਪ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ? ਮੈਨੂੰ ਯਾਦ ਹੈ, ਮੇਰੇ ਦਾਦਾ ਜੀ ਕਦੇ ਜ਼ਿਆਦਾ ਬੋਲਦੇ ਨਹੀਂ ਸੀ। ਉਹਨਾਂ ਦਾ ਸੁਭਾਅ ਬਹੁਤ ਹੀ ਸ਼ਾਂਤ ਸੀ, ਪਰ ਉਹਨਾਂ ਦੀ ਸ਼ਖਸੀਅਤ ਬਹੁਤ ਪ੍ਰਭਾਵਸ਼ਾਲੀ ਸੀ। ਪਰ ਜਦੋਂ ਉਹ ਬੋਲਦੇ ਸੀ ਤਾਂ ਸਭ ਚੁੱਪ ਹੋ ਜਾਂਦੇ ਸੀ, ਸਾਰੇ ਸੁਣਨ ਲੱਗ ਜਾਂਦੇ ਸੀ। ਉਹਨਾਂ ਦੇ ਕੁਝ ਸ਼ਬਦ ਸੈਂਕੜੇ ਸ਼ਬਦਾਂ ਤੋਂ ਜ਼ਿਆਦਾ ਅਸਰਦਾਰ ਹੁੰਦੇ ਸੀ। ਜਦੋਂ ਉਹ ਬੋਲਦੇ ਸੀ ਤਾਂ ਇੰਜ ਲੱਗਦਾ ਸੀ ਜਿਵੇਂ ਕੋਈ ਬਹੁਤ ਵੱਡੀ ਅਤੇ ਸੱਚੀ ਗੱਲ ਕਹੀ ਜਾ ਰਹੀ ਹੋਵੇ। ਅਸਲ ਦੇ ਵਿੱਚ ਇਹ ਸਿਰਫ ਇੱਕ ਕਹਾਵਤ ਨਹੀਂ, ਇਹ ਇੱਕ ਖਜ਼ਾਨਾ ਹੈ ਜੋ ਸਾਡੇ ਅੰਦਰ ਛੁਪਿਆ ਹੋਇਆ। ਸਾਡੇ ਵੱਡੇ ਕਹਿੰਦੇ ਸੀ, 100 ਸੁਨਾਰ ਦੀ ਇੱਕ ਲੁਹਾਰ ਦੀ। ਇਹ ਕਹਾਵਤ ਉਸੇ ਖਜ਼ਾਨੇ ਦਾ ਰਾਜ਼ ਖੋਲ੍ਹਦੀ ਹੈ। ਅੱਜ ਅਸੀਂ ਸਿੱਖਾਂਗੇ ਕਿਵੇਂ ਘੱਟ ਬੋਲ ਕੇ ਤੁਸੀਂ ਆਪਣੀ ਇੱਜ਼ਤ, ਆਪਣਾ ਪ੍ਰਭਾਵ ਅਤੇ ਆਪਣੀ ਤਾਕਤ ਨੂੰ ਕਈ ਗੁਣਾ ਵਧਾ ਸਕਦੇ ਹੋ। ਕੀ ਤੁਸੀਂ ਤਿਆਰ ਹੋ ਇਸ ਸਫ਼ਰ ਦੇ ਲਈ? ਚਲੋ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਇਹ ਕਹਾਣੀ ਹੈ ਇੱਕ ਰਾਜੇ ਦੀ, ਜਿਸ ਦਾ ਰਾਜ ਬਹੁਤ ਵੱਡਾ ਸੀ, ਪਰ ਉਸ ਦੇ ਸ਼ਬਦ ਬਹੁਤ ਘੱਟ ਸਨ। ਸਾਡੇ ਪੰਜਾਬ ਦੇ ਖਿੱਤੇ ਦੇ ਵਿੱਚ ਇੱਕ ਰਾਜਾ ਹੋਇਆ। ਉਸ ਦਾ ਨਾਮ ਭਾਵੇਂ ਕੁਝ ਵੀ ਹੋਵੇ, ਪਰ ਲੋਕ ਉਸ ਨੂੰ ਚੁੱਪ ਦਾ ਬਾਦਸ਼ਾਹ ਕਹਿੰਦੇ ਸੀ। ਉਹ ਕਦੇ ਵੀ ਮੀਟਿੰਗ ਦੇ ਵਿੱਚ ਜਾਂ ਦਰਬਾਰ ਦੇ ਵਿੱਚ ਬਹੁਤਾ ਨਹੀਂ ਬੋਲਦਾ ਸੀ। ਜਦੋਂ ਦੂਜੇ ਮੰਤਰੀ ਲੰਬੀਆਂ-ਲੰਬੀਆਂ ਗੱਲਾਂ ਕਰਦੇ ਸੀ, ਉਹ ਬਸ ਸੁਣਦਾ ਰਹਿੰਦਾ ਸੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਅਜਿਹਾ ਕਿਉਂ? ਕੀ ਉਹ ਕਮਜ਼ੋਰ ਸੀ? ਕੀ ਉਸ ਨੂੰ ਸਮਝ ਨਹੀਂ ਆ ਰਹੀ ਸੀ? ਅਸਲ ਦੇ ਵਿੱਚ ਰਾਜਾ ਸਭ ਕੁਝ ਗਹਿਰਾਈ ਨਾਲ ਸਮਝ ਰਿਹਾ ਸੀ। ਉਹ ਹਰ ਸ਼ਬਦ ਦਾ ਭਾਰ, ਹਰ ਬੋਲੇ ਹੋਏ ਵਾਕ ਦੇ ਪਿੱਛੇ ਦੀ ਛੁਪੀ ਹੋਈ ਨੀਅਤ ਨੂੰ ਤੋਲ ਰਿਹਾ ਸੀ। ਉਹ ਸ਼ਬਦਾਂ ਦੇ ਸ਼ੋਰ ਦੇ ਵਿੱਚ ਸੱਚਾਈ ਨੂੰ ਲੱਭ ਰਿਹਾ ਸੀ। ਰਾਜੇ ਦੀ ਚੁੱਪ ਕੋਈ ਕਮਜ਼ੋਰੀ ਨਹੀਂ, ਉਹ ਉਸ ਦੀ ਸਭ ਤੋਂ ਵੱਡੀ ਤਾਕਤ ਸੀ। ਉਸ ਨੂੰ ਪਤਾ ਸੀ ਕਿ ਕਦੋਂ ਬੋਲਣਾ ਅਤੇ ਸਭ ਤੋਂ ਵੱਧ ਉਸ ਨੂੰ ਪਤਾ ਸੀ ਕਿ ਕਦੋਂ ਨਹੀਂ ਬੋਲਣਾ। ਕੀ ਤੁਸੀਂ ਵੀ ਇਸ ਤਾਕਤ ਨੂੰ ਹਾਸਲ ਕਰਨਾ ਚਾਹੁੰਦੇ ਹੋ? ਇਸ ਆਦਤ ਨੇ ਉਸ ਨੂੰ ਆਪਣੇ ਲੋਕਾਂ ਦੇ ਵਿੱਚ ਬਹੁਤ ਸਤਿਕਾਰ ਦਿਵਾਇਆ। ਉਸ ਦੇ ਇੱਕ ਸ਼ਬਦ ਦੀ ਕੀਮਤ ਕਿਸੇ ਵੀ ਲੰਬੀ ਚੌੜੀ ਤਕਰੀਰ ਨਾਲੋਂ ਜ਼ਿਆਦਾ ਸੀ। ਪਰ ਫਿਰ ਇਸ ਕਹਾਣੀ ਦੇ ਵਿੱਚ ਇੱਕ ਮੋੜ ਆਇਆ। ਰਾਜੇ ਨੇ ਇੱਕ ਅਨੋਖਾ ਫੈਸਲਾ ਲਿਆ। ਉਸਨੇ ਆਪਣੇ ਮੰਤਰੀਆਂ ਨੂੰ ਬੁਲਾ ਕੇ ਐਲਾਨ ਕੀਤਾ ਵੀ ਅਗਲੇ 15 ਦਿਨਾਂ ਲਈ ਮੈਂ ਬਹੁਤ ਘੱਟ ਬੋਲਾਂਗਾ, ਸਿਰਫ ਉਦੋਂ ਬੋਲੂੰਗਾ ਜਦੋਂ ਬਿਲਕੁਲ ਜ਼ਰੂਰੀ ਹੋਊਗਾ। ਤੁਸੀਂ ਸਭ ਆਪਣਾ ਕੰਮ ਕਰੋ, ਪਰ ਮੇਰੀ ਚੁੱਪ ਨੂੰ ਮੇਰੀ ਕਮਜ਼ੋਰੀ ਨਾ ਸਮਝਿਓ। ਅਗਲੇ 15 ਦਿਨ ਦਰਬਾਰ ਦੇ ਵਿੱਚ ਅਜੀਬ ਸ਼ਾਂਤੀ ਸੀ। ਜਦੋਂ ਮੰਤਰੀ ਆਪਣੀਆਂ ਯੋਜਨਾਵਾਂ ਦੱਸਦੇ ਸੀ, ਰਾਜਾ ਸਿਰਫ ਸੁਣਦਾ ਰਹਿੰਦਾ ਸੀ। ਉਹਨਾਂ ਦੀਆਂ ਗੱਲਾਂ ਨੂੰ ਸਮਝਦਾ, ਪਰ ਤੁਰੰਤ ਕੋਈ ਜਵਾਬ ਨਹੀਂ ਦਿੰਦਾ। ਉਹ ਕਈ ਵਾਰ ਸਿਰਫ ਸਿਰ ਹਿਲਾ ਕੇ ਜਾਂ ਹੱਥ ਦੇ ਇਸ਼ਾਰਿਆਂ ਨਾਲ ਆਪਣੀ ਸਹਿਮਤੀ ਜਾਂ ਅਸਹਿਮਤੀ ਜ਼ਾਹਿਰ ਕਰਦਾ, ਕਿਉਂਕਿ ਜਿਸ ਬੰਦੇ ਨੂੰ ਆਪਣੀ ਚੁੱਪ ਤੇ ਭਰੋਸਾ ਆ ਜਾਂਦਾ, ਉਸ ਨੂੰ ਕਿਸੇ ਤਾਰੀਫ ਦੀ ਲੋੜ ਨਹੀਂ ਰਹਿੰਦੀ।
ਪਹਿਲਾਂ ਪਹਿਲਾਂ ਤਾਂ ਲੋਕ ਹੈਰਾਨ ਸੀ, ਫਿਰ ਉਹਨਾਂ ਨੂੰ ਵੀ ਲੱਗਿਆ ਕਿ ਰਾਜਾ ਇੱਕ ਪਾਸੇ ਹੋ ਗਿਆ। ਪਰ ਜਿਵੇਂ ਜਿਵੇਂ ਦਿਨ ਬੀਤਦੇ ਗਏ, ਇੱਕ ਅਨੋਖਾ ਬਦਲਾਅ ਆਇਆ। 15 ਦਿਨ ਪੂਰੇ ਹੋ ਗਏ, ਰਾਜਾ ਆਪਣੇ ਸਿੰਘਾਸਨ ਤੇ ਬੈਠਾ। ਕੀ ਤੁਸੀਂ ਸੁਣ ਰਹੇ ਹੋ? ਪਰ ਕੀ ਤੁਸੀਂ ਮਹਿਸੂਸ ਕਰ ਰਹੇ ਹੋ? ਉਸ ਦਾ ਦਰਬਾਰ ਅੱਜ ਵੀ ਓਨਾ ਹੀ ਭਰਿਆ ਹੋਇਆ ਸੀ, ਓਨੀਆਂ ਹੀ ਗੱਲਾਂ ਹੋ ਰਹੀਆਂ ਸੀ, ਪਰ ਰਾਜੇ ਦੇ ਅੰਦਰ ਇੱਕ ਨਵੀਂ ਦੁਨੀਆ ਵਸ ਗਈ ਸੀ। ਉਸ ਨੂੰ ਅਹਿਸਾਸ ਹੋਇਆ ਕਿ ਚੁੱਪ ਦਾ ਮਤਲਬ ਸਿਰਫ ਬੋਲਣਾ ਬੰਦ ਕਰਨਾ ਨਹੀਂ ਸੀ। ਚੁੱਪ ਨੇ ਉਸ ਦੇ ਦਿਮਾਗ ਦੇ ਵਿੱਚ ਚੱਲ ਰਹੇ ਸ਼ੋਰ ਨੂੰ ਵੀ ਸ਼ਾਂਤ ਕੀਤਾ। ਉਹ ਜਦੋਂ ਬੋਲਣ ਤੋਂ ਬਚਦਾ ਸੀ ਤਾਂ ਉਹ ਆਪਣੇ ਅੰਦਰ ਬਹੁਤ ਕੁਝ ਸੁਣ ਰਿਹਾ ਸੀ, ਆਪਣੇ ਮਨ ਦੀਆਂ ਗੱਲਾਂ, ਆਪਣੇ ਅੰਦਰੋਂ ਆ ਰਹੀ ਆਵਾਜ਼, ਜਿਹੜੇ ਸ਼ੋਰ ਦੇ ਵਿੱਚ ਉਹ ਗਵਾਚ ਜਾਂਦੀ ਸੀ। ਕਦੇ ਤੁਸੀਂ ਧਿਆਨ ਦਿੱਤਾ, ਜਦੋਂ ਅਸੀਂ ਸਵੇਰੇ 5 ਮਿੰਟ ਸਿਮਰਨ ਕਰਦੇ ਹਾਂ ਜਾਂ ਸਿਰਫ ਅੱਖਾਂ ਬੰਦ ਕਰਕੇ ਸ਼ਾਂਤੀ ਨਾਲ ਬੈਠਦੇ ਹਾਂ, ਤਾਂ ਕਿੰਨਾ ਚੰਗਾ ਮਹਿਸੂਸ ਹੁੰਦਾ, ਕਿੰਨੀ ਸ਼ਾਂਤੀ ਮਹਿਸੂਸ ਹੁੰਦੀ ਹੈ? ਦਿਮਾਗ ਬਿਲਕੁਲ ਸਾਫ਼ ਹੋ ਜਾਂਦਾ। ਰਾਜੇ ਨੂੰ ਵੀ ਬਿਲਕੁਲ ਇਹੀ ਮਹਿਸੂਸ ਹੋਇਆ, ਪਰ ਸਿਰਫ 15 ਦਿਨਾਂ ਲਈ। ਉਸ ਨੂੰ ਇੱਕ ਅਜਿਹੀ ਸਪਸ਼ਟਤਾ ਮਿਲੀ ਜਿਹੜੀ ਪਹਿਲਾਂ ਕਦੇ ਨਹੀਂ ਸੀ। ਹੁਣ ਉਹ ਜਾਣਦਾ ਸੀ ਕਿ ਬੋਲਣ ਦੀ ਜਲਦਬਾਜ਼ੀ ਦੇ ਵਿੱਚ ਅਸੀਂ ਕਿੰਨੀਆਂ ਗੱਲਾਂ ਅਧੂਰੀਆਂ ਛੱਡ ਦਿੰਦੇ ਹਾਂ, ਕਿੰਨੀਆਂ ਗਲਤਫਹਿਮੀਆਂ ਪੈਦਾ ਕਰ ਲੈਂਦੇ ਹਾਂ। ਉਸ ਦੀ ਚੁੱਪ ਨੇ ਉਸ ਨੂੰ ਸੋਚਣ, ਸਮਝਣ ਅਤੇ ਫਿਰ ਸਹੀ ਫੈਸਲੇ ਲੈਣ ਦੀ ਤਾਕਤ ਦਿੱਤੀ। ਰਾਜੇ ਦੀ ਚੁੱਪ ਦਾ ਇਹ ਸਫ਼ਰ ਸੌਖਾ ਨਹੀਂ ਸੀ। ਕਈ ਵਾਰ ਉਸ ਨੂੰ ਲੱਗਿਆ ਕਿ ਉਹ ਗਲਤ ਕਰ ਰਿਹਾ। ਉਸ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੋਏ। ਉਸ ਨੂੰ ਲੱਗਦਾ ਸੀ ਕਿ ਸ਼ਾਇਦ ਲੋਕ ਉਸ ਨੂੰ ਭੁੱਲ ਜਾਣਗੇ, ਉਸ ਦੀ ਚੁੱਪ ਸ਼ਾਇਦ ਉਸ ਦੀ ਹਾਰ ਬਣ ਜਾਊਗੀ। ਪਰ ਅਸਲ ਦੇ ਵਿੱਚ ਉਹ ਤਾਂ ਇੱਕ ਨਵੀਂ ਤਾਕਤ ਲੱਭ ਰਿਹਾ ਸੀ। ਸਾਡੀ ਇਹ ਪੰਜਾਬੀ ਕਹਾਣੀ ਸਿਰਫ ਇੱਕ ਰਾਜੇ ਬਾਰੇ ਨਹੀਂ ਸੀ। ਇਸ ਵਿੱਚ ਇੱਕ ਡੂੰਘਾ ਸੱਚ ਛੁਪਿਆ ਹੋਇਆ ਸੀ, ਜਿਹੜੇ ਸਦੀਆਂ ਤੋਂ ਮਹਾਤਮਾ ਬੁੱਧ ਜਿਹੇ ਮਹਾਨ ਗੁਰੂ ਸਾਨੂੰ ਸਮਝਾਉਂਦੇ ਆਏ ਨੇ। ਉਹਨਾਂ ਨੇ ਕਿਹਾ ਸੀ ਵੀ ਜਿਸ ਬੰਦੇ ਨੂੰ ਆਪਣੇ ਆਪ ਨੂੰ ਸੁਣਨਾ ਆਉਂਦਾ ਏ, ਉਹ ਦੁਨੀਆ ਨੂੰ ਸਮਝ ਸਕਦਾ। ਕਿੰਨੀ ਸੱਚੀ ਗੱਲ ਹੈ। ਅਸੀਂ ਸਾਰੀ ਉਮਰ ਦੂਜਿਆਂ ਦੀਆਂ ਗੱਲਾਂ ਸੁਣਨ ਦੇ ਵਿੱਚ, ਉਹਨਾਂ ਨੂੰ ਜਵਾਬ ਦੇਣ ਦੇ ਵਿੱਚ ਲਾ ਦਿੰਦੇ ਹਾਂ, ਪਰ ਕਦੇ ਇਹ ਨਹੀਂ ਸੋਚਿਆ ਕਿ ਸਾਡੇ ਅੰਦਰ ਕੀ ਚੱਲ ਰਿਹਾ, ਸਾਡਾ ਮਨ ਕੀ ਕਹਿ ਰਿਹਾ, ਸਾਡੀ ਆਤਮਾ ਕੀ ਮੰਗਦੀ ਹੈ। ਰਾਜੇ ਦੀ ਚੁੱਪ ਨੇ ਉਸ ਨੂੰ ਆਪਣੇ ਅੰਦਰ ਝਾਤ ਮਾਰਨ ਦਾ ਮੌਕਾ ਦਿੱਤਾ। ਉਸ ਨੇ ਆਪਣੇ ਡਰ ਨੂੰ, ਆਪਣੀਆਂ ਚਿੰਤਾਵਾਂ ਨੂੰ, ਆਪਣੇ ਅਸਲ ਇੱਛਾਵਾਂ ਨੂੰ ਸੁਣਿਆ। ਜਦੋਂ ਉਹ ਅੰਦਰੋਂ ਸਪਸ਼ਟ ਹੋ ਗਿਆ ਤਾਂ ਬਾਹਰੀ ਦੁਨੀਆ ਵੀ ਉਸ ਨੂੰ ਸਪਸ਼ਟ ਨਜ਼ਰ ਆਉਣ ਲੱਗ ਗਈ। ਇਸ ਲਈ ਘੱਟ ਬੋਲਣ ਦਾ ਮਤਲਬ ਬੇਜ਼ਬਾਨ ਹੋਣਾ ਨਹੀਂ। ਇਸ ਦਾ ਮਤਲਬ ਹੈ ਕਿ ਤੁਸੀਂ ਅੰਦਰੋਂ ਇੰਨੇ ਭਰੇ ਹੋਏ ਹੋ, ਇੰਨੇ ਸ਼ਾਂਤ ਹੋ ਕਿ ਤੁਹਾਨੂੰ ਫਾਲਤੂ ਸ਼ਬਦਾਂ ਦੀ ਲੋੜ ਨਹੀਂ। ਤੁਹਾਡੀ ਚੁੱਪ ਹੀ ਤੁਹਾਡੇ ਵਿਸ਼ਵਾਸ ਨੂੰ, ਤੁਹਾਡੇ ਗਿਆਨ ਨੂੰ, ਤੁਹਾਡੀ ਤਾਕਤ ਨੂੰ ਦਰਸਾਉਂਦੀ ਹੈ। ਹੁਣ ਗੱਲ ਕਰਦੇ ਹਾਂ ਕਿ ਇਸ ਸਭ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਲਾਗੂ ਕਰ ਸਕਦੇ ਹਾਂ। ਆਖਰ ਕਹਾਣੀ ਸੁਣਨਾ ਚੰਗਾ ਏ, ਪਰ ਇਸ ਤੋਂ ਸਿੱਖਣਾ ਜ਼ਿਆਦਾ ਜ਼ਰੂਰੀ ਹੈ। ਮੈਂ ਤੁਹਾਨੂੰ ਕੁਝ ਆਸਾਨ ਤਰੀਕੇ ਦੱਸਣ ਜਾ ਰਿਹਾ ਜਿਨ੍ਹਾਂ ਨਾਲ ਤੁਸੀਂ ਬੋਲਣ ਦੀ ਬਜਾਏ ਸੁਣਨ ਦੀ ਆਦਤ ਪਾ ਸਕਦੇ ਹੋ। ਪਹਿਲਾ, ਮਨ ਵਿੱਚ ਗੱਲ। ਜਦੋਂ ਕੋਈ ਤੁਹਾਨੂੰ ਕੁਝ ਕਹਿ ਰਿਹਾ ਹੋਵੇ ਤਾਂ ਜਵਾਬ ਦੇਣ ਦੀ ਜਲਦਬਾਜ਼ੀ ਨਾ ਕਰੋ। ਪਹਿਲਾਂ ਉਸ ਦੀ ਪੂਰੀ ਗੱਲ ਸੁਣੋ, ਫਿਰ ਮਨ ਵਿੱਚ ਇੱਕ ਵਾਰ ਆਪਣਾ ਜਵਾਬ ਤਿਆਰ ਕਰੋ। ਸੋਚੋ ਕਿ ਇਹ ਜ਼ਰੂਰੀ ਆ, ਕੀ ਇਹ ਗੱਲ ਨੂੰ ਸੁਧਾਰੂਗੀ ਜਾਂ ਵਿਗਾੜੂਗੀ, ਫਿਰ ਬੋਲੋ। ਨੰਬਰ ਦੂਜਾ, ਮੋਬਾਈਲ ਨੂੰ ਚੁੱਪ ਕਰੋ। ਰਾਤ ਨੂੰ ਸੌਣ ਤੋਂ ਪਹਿਲਾਂ ਸਾਰੇ ਸੋਸ਼ਲ ਮੀਡੀਆ ਦੀਆਂ ਅਪਡੇਟਸ ਦੇਖਣ ਦੀ ਬਜਾਏ ਸਿਰਫ 10 ਮਿੰਟ ਲਈ ਸ਼ਾਂਤ ਬੈਠੋ। ਮੋਬਾਈਲ ਨੂੰ ਪਾਸੇ ਰੱਖ ਦਿਓ, ਆਪਣੇ ਦਿਨ ਬਾਰੇ ਸੋਚੋ। ਇਹ 10 ਮਿੰਟ ਦੀ ਚੁੱਪ ਤੁਹਾਨੂੰ ਦਿਮਾਗੀ ਤੌਰ ਤੇ ਤਾਜ਼ਾ ਕਰ ਦੇਊਗੀ।
ਨੰਬਰ ਤੀਜਾ, ਇੱਕ ਚੰਗਾ ਸਰੋਤ ਬਣੋ। ਜਦੋਂ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ ਤਾਂ ਸਿਰਫ ਸੁਣਨ ਤੇ ਧਿਆਨ ਦਿਓ। ਆਪਣੀ ਅਗਲੀ ਗੱਲ ਕੀ ਕਹਿਣੀ ਆ, ਇਹ ਸੋਚਣ ਦੀ ਬਜਾਏ ਉਸ ਵਿਅਕਤੀ ਦੀਆਂ ਅੱਖਾਂ ਵਿੱਚ ਦੇਖੋ ਅਤੇ ਸੁਣੋ। ਤੁਸੀਂ ਦੇਖੋਗੇ ਕਿ ਲੋਕ ਤੁਹਾਡੇ ਨਾਲ ਜ਼ਿਆਦਾ ਖੁੱਲ੍ਹ ਕੇ ਗੱਲ ਕਰਨਗੇ। ਨੰਬਰ ਚੌਥਾ, ਜ਼ਰੂਰਤ ਤੋਂ ਘੱਟ ਬੋਲੋ। ਜੇ ਤੁਸੀਂ ਇੱਕ ਵਾਕ ਦੇ ਵਿੱਚ ਆਪਣੀ ਗੱਲ ਕਹਿ ਸਕਦੇ ਹੋ ਤਾਂ ਉਸ ਲਈ ਚਾਰ ਵਾਕਾਂ ਦੀ ਵਰਤੋਂ ਨਾ ਕਰੋ। ਸਾਡੇ ਸ਼ਬਦ ਕੀਮਤੀ ਨੇ, ਉਹਨਾਂ ਨੂੰ ਸੰਭਾਲ ਕੇ ਵਰਤੋ। ਸੋ ਦੋਸਤੋ, ਹੁਣ ਸਮਾਂ ਆ ਗਿਆ ਕਿ ਅਸੀਂ ਸਿਰਫ ਸੁਣੀਏ ਨਹੀਂ ਬਲਕਿ ਕਰਕੇ ਦੇਖੀਏ। ਰਾਜੇ ਦੇ ਜ਼ਮਾਨੇ ਦੇ ਵਿੱਚ ਸ਼ੋਰ ਸਿਰਫ ਦਰਬਾਰ ਦਾ ਸੀ, ਪਰ ਸਾਡੇ ਜ਼ਮਾਨੇ ਦੇ ਵਿੱਚ ਸ਼ੋਰ ਕਿੱਥੇ ਆ? ਸਾਡੇ ਫੋਨ ਦੇ ਵਿੱਚ, ਸਾਡੇ ਕੰਪਿਊਟਰ ਦੇ ਵਿੱਚ, ਹਰ ਨੋਟੀਫਿਕੇਸ਼ਨ ਦੇ ਵਿੱਚ। ਇਸ ਲਈ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਚੈਲੰਜ ਦੇਣਾ ਚਾਹੁੰਦਾ। ਇਸ ਨੂੰ ਕਹਿੰਦੇ ਆ ਇੱਕ ਦਿਨ ਦੀ ਚੁੱਪ ਦਾ ਚੈਲੰਜ। ਬਹੁਤ ਸੌਖਾ ਹੈ, ਬਸ ਇੱਕ ਦਿਨ ਲਈ ਇਹ ਕੋਸ਼ਿਸ਼ ਕਰੋ ਕਿ ਜਿੰਨਾ ਹੋ ਸਕੇ ਘੱਟ ਬੋਲੋ, ਸਿਰਫ ਜ਼ਰੂਰੀ ਗੱਲਾਂ ਕਰੋ। ਸੋਸ਼ਲ ਮੀਡੀਆ ਤੇ ਬੇਤੁਕੀਆਂ ਗੱਲਾਂ, WhatsApp ਦੇ ਨੋਟੀਫਿਕੇਸ਼ਨ ਸਭ ਤੋਂ ਦੂਰ ਰਹੋ। ਅਤੇ ਜਦੋਂ ਤੁਹਾਡਾ ਦਿਨ ਖਤਮ ਹੋ ਜਾਵੇ ਤਾਂ ਵਾਪਸ ਇਸੇ ਵੀਡੀਓ ਤੇ ਆ ਕੇ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਦੱਸੋ ਤੁਹਾਡਾ ਤਜਰਬਾ ਕਿਹੋ ਜਿਹਾ ਰਿਹਾ, ਕੀ ਤੁਹਾਨੂੰ ਨਵੀਂ ਗੱਲ ਪਤਾ ਲੱਗੀ, ਕੀ ਤੁਹਾਨੂੰ ਕੋਈ ਨਵੀਂ ਸ਼ਾਂਤੀ ਮਹਿਸੂਸ ਹੋਈ। ਤੁਹਾਡਾ ਇੱਕ ਕਮੈਂਟ ਹੋਰ ਬਹੁਤ ਸਾਰੇ ਲੋਕਾਂ ਨੂੰ ਇਹ ਚੈਲੰਜ ਲੈਣ ਲਈ ਮੋਟੀਵੇਟ ਕਰ ਸਕਦਾ। ਆਓ ਮਿਲ ਕੇ ਦੇਖੀਏ ਕਿ ਚੁੱਪ ਦੀ ਤਾਕਤ ਕਿੰਨੀ ਅਨਮੋਲ ਆ।